ਅਵਸਥਾ ਵਿੱਚ ਖੇਡਦੀ ਹੈ। ਇਹ ਕਹਿੰਦੇ ਖੁਸ਼ੀ ਹੈ, ਇਹਦਾ ਲੱਕੜ ਵਾਲੀ ਪਿੰਡ ਹੈ, ਇਹ ਆਪਣੇ ਹਰਿਆਣੇ ਦਾ ਮਾਣ ਬਣ ਗਈ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਵੀ ਖੁਸ਼ੀ ਦੇ ਲਈ, ਜਿਹੜੇ ਸਰਸੇ ਦੀ ਧੀ ਹੈ ਤੇ ਪੂਰੇ ਕਹਿੰਦੇ ਹਰਿਆਣੇ ਦਾ, ਹਿੰਦੁਸਤਾਨ ਦਾ ਮਾਣ ਬਣੀ ਹੋਈ ਹੈ। ਰਾਜਪਾਲ ਜੀ ਕੋਚ ਸਾਹਿਬ ਲੱਕੜ ਵਾਲੀ ਨੂੰ ਮੁਬਾਰਕਬਾਦ ਹੈ, ਇਹਨਾਂ ਦੀ ਕੀਤੀ ਮਿਹਨਤ ਰੰਗ ਲਿਆਈ ਹੈ। ਲਓ ਸਾਹਮਣੇ ਕਬੱਡੀ ਪੈ ਗਈ ਹੈ, ਇਧਰਲੇ ਪਾਸੇ ਅਰਸ਼ੂ ਗਿੱਲ ਹਾਂ ਖਿਡਾਰਨ ਦਾ ਨਾਮ, ਪਹਿਲੀ ਰੇਡ ਦੇ ਅਰਸ਼ੂ ਗਿੱਲ, ਇਹ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕੱਪਾਂ ਦੀ ਕਹਿੰਦੇ ਬੈਸਟ ਸਟਾਪਰ ਹੈ ਅਰਸ਼ੂ ਗਿੱਲ, ਲੱਕੜ ਵਾਲੀ USA ਦੀ ਟੀਮ ਦੀ ਖਿਡਾਰਨ। ਕਬੱਡੀ ਸ਼ਹੀਦ ਸੰਦੀਪ ਨੰਗਲ ਦੀਆਂ ਉਹਨਾਂ ਦੀ ਧਰਮ ਪਤਨੀ ਭੈਣ ਰੁਪਿੰਦਰ ਕੌਰ ਸੰਧੂ ਵੱਲੋਂ ਜੋ ਮੇਜਰ ਲੀਗ ਦੇ ਵਿੱਚ ਕਹਿੰਦੇ ਲੜਕੀਆਂ ਨੂੰ ਮਾਣ ਬਖਸ਼ਿਆ ਗਿਆ। ਲਓ ਸਾਹਮਣੇ ਰੇਡ ਪਾਉਣ ਦੇ ਲਈ ਫਿਰ ਖੁਸ਼ੀ ਲੱਕੜ ਵਾਲੀ ਦੀ ਕਬੱਡੀ ਭਾਰੀ ਹੈ ਤੇ ਰਾਜ ਖੀਵਾ ਜੀ ਗੱਲ ਕਰਦੇ ਹੋਏ।
ਲਓ ਲੱਕੜ ਦੀ ਖਿਡਾਰਨ ਕਹਿੰਦੇ ਖੁਸ਼ੀ ਰੇਡ ਪਾ ਰਹੀ ਹੈ, ਜਸ਼ਨ ਹੈ। ਲਓ ਖਿਡਾਰਨ ਕਹਿੰਦੇ ਆ ਵੀ ਤਕੜੇ ਜੱਫੇ ਲਾਉਂਦੀ ਹੈ ਮੇਰੀਓ, ਪਰ ਖੁਸ਼ੀ ਕਹਿੰਦੇ ਇਸ ਵੇਲੇ ਪਾਉਣ ਦਾ ਵਾਅਦਾ ਕਰਦੀ ਹੋਈ। ਮੈਚ ਕਹਿੰਦੇ ਤਕੜਾ ਖੇਡਿਆ ਜਾ ਰਿਹਾ ਹੈ। Kotshmir ਦੀ ਟੀਮ ਕਹਿੰਦੇ ਤਲਵੰਡੀ ਸਾਬੋ ਵਾਲੀ ਸਾਈਡ ਹੈ ਔਰ ਦੂਸਰੀ ਸਾਈਡ ਕਹਿੰਦੇ ਪਿੰਡ ਵਾਲੀ ਸਾਈਡ ਮੇਰੇ ਲੱਕੜ ਵਾਲੀ ਟੀਮ ਹੈ। ਰਾਜਪਾਲ ਕੋਚ ਜੀ ਕਹਿੰਦੇ ਪੰਜਾਬ ਦੇ ਕੋਨੇ ਕੋਨੇ ਤੇ, ਆਹ ਹਰਿਆਣੇ ਦੇ ਕੋਨੇ ਕੋਨੇ ਤੇ ਆਹ ਬੱਚਿਆਂ ਨੂੰ ਲੈ ਕੇ ਜਾਂਦੇ ਆ। ਲਓ ਸਾਹਮਣੇ ਪੁਆਇੰਟ ਕਹਿੰਦੇ ਇਸ ਵੇਲੇ ਲੱਕੜਵਾਲ ਦੀ ਟੀਮ ਦਾ। ਰੋਡਿਆਂ ਦੇ ਵਿੱਚ ਕਹਿੰਦੇ ਮੈਚ ਖੇਡੇ ਗਏ, ਆ ਖਿਡਾਰਨ ਨੇ ਕਹਿੰਦੇ ਬੱਲੇ ਬੱਲੇ ਕਰਵਾਈ ਮੇਰੀਓ, ਜਿੱਤੇ ਬੈਟਰ ਨੂੰ ਕਹਿੰਦੇ ਸਕੂਟੀਆਂ ਦਿੱਤੀਆਂ ਗਈਆਂ, ਪਰ ਮੈਚ ਲੂਜ਼ ਕਰ ਗਈ। ਪਰ ਪੰਜਾਬ ਦੀ ਕਹਿੰਦੇ ਹਰਿਆਣਾ ਦੀ ਨਾਮਵਰ ਕਰੀਬ ਖੇਡੀ ਮੇਰੀਓ। ਲਓ ਖੁਸ਼ੀ ਰੇਡ ਪਾ ਰਹੀ ਹੈ, ਇੱਕ ਸਾਈਡ ਕਹਿੰਦੇ ਚੰਦਨਾ ਨਾਲ ਜਸਨਾ, ਆ ਚੰਦਨਾ ਆ ਖਿਡਾਰਨ ਨੇ ਕਹਿੰਦੇ ਪੁਰਾਣੀ ਖਿਡਾਰਨਾ ਮੇਰੀਓ ਬੱਲੇ ਬੱਲੇ ਕਰਵਾਉਂਦੀਆਂ ਖੇਡ ਦੇ ਮੈਦਾਨ ਦੇ ਵਿੱਚ, ਪਰ ਪੁਆਇੰਟ ਖੁਸ਼ੀ ਦਾ ਲੱਕੜਾਂ ਦੀ ਟੀਮ ਲਈ ਜੁੜਦਾ ਹੋਇਆ। ਲਓ ਹਰਮਨ ਕਹਿੰਦੇ Kotshmir ਵਾਲੀ ਖਿਡਾਰਨ ਖੇਡ ਮੈਦਾਨ ਦੇ ਰੇਡ ਪਾ ਰਹੀ ਹੈ। ਕਿੰਨਾ ਵਕਤ ਰੁਕਿਆ ਕਰਦਾ ਏ ਨਾ ਜੋਰ ਤੇਰੇ ਤਕਦੀਰਾਂ ਤੇ, ਭੁੱਲੀਆਂ ਯਾਦਾਂ ਚੇਤੇ ਆਉਣਗੀਆਂ ਜਦ ਨਜ਼ਰ ਪਊ ਤਸਵੀਰਾਂ ਤੇ। TV31mansa.com ਅੱਜ ਦੇ ਮੇਲੇ ਨੂੰ ਲਾਈਵ ਕਰ ਰਹੀ ਹੈ ਪੂਰੀ ਦੁਨੀਆ ਦੇ ਵਿੱਚ, ਵੀਰਾਂ ਦਾ ਧੰਨਵਾਦ। ਪੁਆਇੰਟ ਕਹਿੰਦੇ ਲੱਕੜਾਂ ਵਾਲੀ ਟੀਮ ਦਾ ਹੈ। ਜਗਰਾਜ ਕਾਜੂ ਖੜਾ ਖੜਾ ਵੀਰ ਤੇ ਨਾਲ ਕਹਿੰਦੇ ਮੇਰੇ ਸੇਵਕਾ ਦਿਆਲਪੁਰੇ ਦਾ। ਲਓ ਖੁਸ਼ੀ ਕਹਿੰਦੇ ਰੇਡ ਪਾ ਰਹੀ ਹੈ। ਲਓ ਲਾਇਆ ਜਸਨ ਨੂੰ ਹੱਥ, ਪੁਆਇੰਟ ਲੱਕੜ ਵਾਲੀ ਦੀ ਟੀਮ ਦਾ। ਸਾਡੇ ਸਾਰੇ ਬੁਲਾਰਿਆਂ ਦਾ, ਸਾਰੇ ਰੈਫਰੀਆਂ ਦਾ ਬਹੁਤ ਵੱਡਾ ਧੰਨਵਾਦ ਹੈ। ਅਗਲੀ ਰੇਡ ਕਹਿੰਦੇ ਆ ਖਿਡਾਰਨ ਦਾ ਕਲਾਲ ਵਾਲਾ ਪਿੰਡ ਹੈ, ਜਿੱਥੋਂ ਦੇ ਗੋਲਡੀ ਵਰਗੇ ਖੇਡਦੇ ਆ, ਬੱਬੂ ਵਰਗੇ। ਆ ਖਿਡਾਰਨ ਕਾਸ਼ੀ ਅਸੇਪਣ ਦੀ। ਲਓ ਪਈ ਹੋ ਰੇਡ ਤੇ, ਆਹ ਟੱਕਰ ਚੋਟੀ ਦੀ ਆ, ਫੜਿਆ ਹੋਇਆ ਗੱਟਾ ਕਿ ਪਹਿਲੀ ਗੱਲ ਕੱਢੀ ਵੇ ਮੈਂ ਉਹ ਵੀ ਜਰ ਗਈ, ਦੂਜੀ ਗੱਲ ਕੱਢੀ ਵੇ ਮੈਂ ਉਹ ਵੀ ਜਰ ਗਈ, ਤੀਜੀ ਗੱਲ ਵੇ ਗੱਲ ਨਾ ਰਹੀ ਵੇ ਬਸ ਦੀ, ਪੱਟ ਦਿੱਤੀ ਗੁੱਤ ਵੇ ਚੜੇਲ ਸੱਸ ਦੀ।
ਹਾਂ ਪੱਟ ਦਿੱਤੀ ਗੁੱਤ ਮੈਂ ਚੜੇਲ ਸੱਸ ਦੀ। ਇਧਰ ਕਹਿੰਦੇ ਇਹ ਹੈ ਖਿਡਾਰਨ ਅਰਸ਼ੂ ਗਿੱਲ, ਲੱਕੜ ਵਾਲੀ USA ਦੀ ਟੀਮ ਦੀ, ਜੋ ਮੇਜਰ ਲੀਗ ਕਬੱਡੀ ਫੈਡਰੇਸ਼ਨ ਵਿੱਚ ਬੱਲੇ ਬੱਲੇ ਕਰਾਉਂਦੀਆਂ, ਸਾਡੇ ਹਰਿਆਣੇ ਦਾ ਮਾਣ ਨੇ।
ਹੈਲੋ, ਲੱਕੜਾਂ ਵਾਲੀ ਟੀਮ ਨੂੰ ਮਾਸਟਰ ਰਣਜੀਤ ਸਿੰਘ ਜੀ ਵੱਲੋਂ 500 ਰੁਪਈਆ ਜੀ, ਲੱਕੜਾਂ ਵਾਲੀ ਟੀਮ ਨੂੰ ਮਾਸਟਰ ਰਣਜੀਤ ਸਿੰਘ ਜੀ।
ਵਾਹ ਜੀ ਵਾਹ, ਸਾਡੀਆਂ ਧੀਆਂ ਭੈਣਾਂ ਖੇਡ ਰਹੀਆਂ ਤੇ ਬਣਦਾ ਮਾਨ ਸਨਮਾਨ ਤਾਂ ਮੇਰੀ ਬੇਨਤੀ ਜ਼ਰੂਰ ਇਹਨਾਂ ਬੱਚੀਆਂ ਦਾ ਕਰੀਏ ਕਿ ਕੁੱਖ ਵਿੱਚ ਧੀ ਤੇ ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਸਮਝ ਲਓ ਹੋਊਗੀ ਖਤਮ ਕਹਾਣੀ। ਆਹ ਕਬੱਡੀ ਪਈ ਹੋਈ ਹੈ, ਉਧਰਲੇ ਪਾਸੇ ਚਾਰ ਖਿਡਾਰਨਾਂ ਨੇ, ਰਾਜਪਾਲ ਜੀ ਕੋਚ ਸਾਹਿਬ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ ਟੀਮ ਖੜੀ ਕਰਨ ਦੇ ਲਈ। ਲਓ ਸਾਹਮਣੇ ਦੇਖਾਂਗੇ ਵੀ ਜੱਫਾ ਇਸ ਸਮੇਂ ਲੱਗਿਆ ਤੇ ਨੰਬਰ ਲੱਕੜਵਾਲੀ USA ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਰੇਡ ਫੇਰ 4 ਨੰਬਰ ਕਿੱਟ ਵਿੱਚ ਖਿਡਾਰਨ ਪਾ ਰਹੀ ਹੈ ਤੇ ਰਾਜ ਖੀਵਾ ਜੀ ਜ਼ਿਕਰ ਕਰਨਗੇ।
ਲਓ ਉਹ ਵੀ ਖਿਡਾਰਨ ਕਹਿੰਦੇ ਨੌਜਵਾਨ ਮਟਿਆਰ ਰੇਡ ਪਾ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਚਾਰ ਨੇ ਕਹਿੰਦੇ Kotshmir ਦੀਆਂ ਖਿਡਾਰਨਾਂ ਮੇਰਿਓ, ਪੰਜਾਬ ਤੇ ਹਰਿਆਣਾ ਦੇ ਟੱਕਰ ਹੈ, ਜਿਹੜੇ ਪੰਜਾਬ ਤੇ ਹਰਿਆਣਾ ਦੀ ਵੰਡ ਕਹਿੰਦੇ 1 ਨਵੰਬਰ 1966 ਵਿੱਚ ਹੋਈ ਹੈ। ਲਓ ਸਾਹਮਣੇ ਕਹਿੰਦੇ ਪੰਜਾਬ ਦਾ ਗਵੰਡੀ ਸੂਬਾ ਆ ਚੰਦਨਾ, ਆ ਖਿਡਾਰਨ ਕਹਿੰਦੇ ਬੱਲੇ ਬੱਲੇ ਕਰਵਾਉਂਦੀ ਹੈ। ਆ ਖਿੱਚਾ ਧੂਹੀ ਯਾਰੀ, ਪੁਆਇੰਟ ਚੰਦਨ ਦਾ, ਪੁਆਇੰਟ Kotshmir ਦੀ ਟੀਮ ਦਾ ਮੇਰਿਓ।
Kotshmir ਦੀ ਟੀਮ ਦਾ ਨੰਬਰ ਹੈ। ਹਾਂ ਵੀ ਛਿੜਕ ਦਿਓ ਭਰਾ ਬਣ ਕੇ, ਵੈਰੀ ਗੁੱਡ। ਢੋਲੀਆਂ ਵਾਲੇ ਜਿੰਨੇ ਵੀ ਬਾਈ ਆ, ਪਾਣੀ ਥੋੜਾ ਫੁਆਰਾ ਮੋਟਾ ਕਰ ਲਈ ਬਈ, ਭਾਵੇਂ ਢੋਲੀਆਂ ਚਾਰ ਵੱਧ ਪੈ ਜਾਣਾ, ਉਰੇ ਵੀ ਛਿੜਕਾ ਲੈਣ ਤੇ ਵੀ ਇਹ ਤੇ ਜ਼ਰੂਰੀ ਆਪਾਂ ਨੂੰ ਉਰੇ ਨੂੰ ਰੱਖ, ਉਰੇ ਨੂੰ ਰੱਖਾਂ, ਹੋਰ ਉਰੇ ਨੂੰ ਬਸ ਇੱਥੇ ਭਾਵੇਂ ਆਪਾਂ ਨੂੰ ਹਾਂ ਫੁਹਾਰਾ ਮੋਟਾ ਰੱਖੀ ਬਾਈ ਬਣ ਕੇ, ਭਾਵੇਂ ਚਾਰ ਢੋਲੀਆਂ ਵੱਧ ਪੈ ਜਾਣ ਵੀਰ ਮੇਰਾ। ਸੋ ਪਾਣੀ ਵਾਲੇ ਸੇਵਾਦਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਆਓ ਜੀ 57 ਦੇ ਫਾਈਨਲ ਦੀਆਂ ਟੀਮਾਂ, ਇਧਰਲੇ ਪਾਸੇ ਪਈ ਹੋਈ ਕਬੱਡੀ ਤੇ ਦਿਆਲਪੁਰਾ ਪਿੰਡ ਹੈ ਸੇਵਕ ਦਾ ਬੁਢਲਾਡੇ ਮੰਡੀ ਦੇ ਲਾਗੇ। ਇਹਨੇ ਫੈਸਲਾ ਕਰਤਾ ਵੀ ਨੰਬਰ ਸਟਾਪਰਾਂ ਦੀ ਟੀਮ ਦਾ। ਓਪਨ ਦੀ ਲਿਸਟ ਭਰਾ ਬਣ ਕੇ ਆਪਾਂ ਦੇ ਦਈਏ, ਓਪਨ ਦੀ ਲਿਸਟ ਭਰਾ ਬਣ ਕੇ ਆਪਾਂ ਦੇ ਦਈਏ। ਵਾਟਰ ਬ੍ਰੇਕ ਜੀ, ਆਹ ਕਬੱਡੀ ਤੋਂ ਬਾਅਦ ਜਗਰਾਜ ਸਿੰਘ ਜੀ ਆਪਾਂ ਕਰ ਦਈਏ ਵਾਟਰ ਬ੍ਰੇਕ, ਆਹ ਰੇਡ ਤੋਂ ਬਾਅਦ ਆਪਾਂ ਦੇ ਦਈਏ। 2 ਮਿੰਟ ਬੱਚੀਆਂ ਪਾਣੀ ਪੂਣੀ ਪੀ ਲੈਣ ਕਿਉਂਕਿ ਗਰਮੀ ਬਹੁਤ ਹੈ। ਲਓ ਸਾਹਮਣੇ ਨੰਬਰ ਰੇਡਰ ਦਾ, ਵਾਟਰ ਬ੍ਰੇਕ ਹੈ ਜੀ, ਪਾਣੀ ਪੀ ਲੈਣ ਦੋਨੇ ਟੀਮਾਂ। 57 ਦਾ ਫਾਈਨਲ, ਡੇਰਾ surtia ਤੇ ਕੁਸਲਾ। ਹੁਣ 2 ਘੰਟੇ ਦਾ ਰੈਸਟ ਮਿਲ ਗਿਆ, ਡੇਰਾ surtia ਤੇ ਕੁਸਲਾ।
ਮੁੰਡੇ ਵੀਰ ਟਾਈਆਂ ਪਵਾ ਲਓ, ਬੰਗਾ ਜੀ ਬੇਨਤੀ ਹੈ, ਬੰਗਾ ਮਾਥਾ ਜੀ।
ਹਾਂ ਕਬੱਡੀ ਓਪਨ ਦੀਆਂ ਟਾਈਆਂ ਵੀਰ ਬਣ ਕੇ ਜਿੰਨੀਆਂ ਟੀਮਾਂ ਆ ਗਈਆਂ ਆਪਾਂ ਕੱਢ ਦਈਏ। ਕਬੱਡੀ ਓਪਨ ਦੀਆਂ ਵੀਰੇ ਟਾਈਆਂ ਪੈਣ ਜਾ ਰਹੀਆਂ, ਜੇ ਕੋਈ ਵੀ ਪਲੇਅਰ ਆਉਣਾ ਚਾਹੁੰਦਾ ਤਾਂ ਆ ਜੇ ਤੇ ਮੈਚ ਕਿਸੇ ਦਾ ਰਾਜ ਅੱਗੇ ਪਿੱਛੇ ਨਹੀਂ ਹੋਣਾ। ਇੱਕ ਵਾਰੀ ਜ਼ਰੂਰ ਤੂੰ ਵੀ ਬੋਲਦੇ ਵੀ ਟਾਈਆਂ ਅਸੀਂ ਕੱਢ ਰਹੇ ਆ, ਜਿਹੜੇ ਨੇ ਖੇਡਣਾ ਓਪਨ ਉਹ ਟਾਈਆਂ ਦੇਖ ਲੈ। ਮੈਚ ਕੋਈ ਵੀ ਸਿਫਾਰਸ਼ ਨਾ ਕਰੇ ਤੇ ਨਾ ਹੀ ਕੋਈ ਕਲੱਬ ਵਾਲਾ ਵੀਰ ਸਿਫਾਰਸ਼ ਕਰੇ ਮੈਚ ਅੱਗੇ ਪਿੱਛੇ ਦੀ। ਰਾਜ ਬਾਈ ਕਰ ਦਈਏ ਬੇਨਤੀ ਆਪਾਂ ਉੱਪਰ ਵਾਲਿਆਂ ਨੂੰ,
ਜਿਹੜੀਆਂ ਟੀਮਾਂ ਆ ਗਈਆਂ ਇੱਕ ਪਿੰਡ ਓਪਨ ਦੀਆਂ, ਐਂਟਰ ਕੋ ਟੀਮਾਂ ਤਿਆਰੀ ਫੜ ਲੈਣ ਸੀ। ਟਾਈਆਂ ਪਾਉਣ ਲੱਗਿਆ ਮੈਂ, ਚੱਲਦੇ ਚੱਲਦੇ ਟਾਈਆਂ ਪੈਣਗੀਆਂ। ਜਦੋਂ ਲਿਸਟ ਬਣ ਗਈ, ਲਾਈਵ ਤੇ ਲਿਸਟ ਪੈ ਗਈ, ਮੈਚ ਕੋਈ ਅੱਗੇ ਪਿੱਛੇ ਨਹੀਂ ਹੋਵੇਗਾ। ਸਾਡੇ ਵੀਰ ਸਾਰੀਆਂ ਟੀਮਾਂ ਦੇ ਖਿਡਾਰੀ ਵੀ ਨੋਟ ਕਰ ਲੈਣਗੇ। ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਨਾ ਧੁੱਪ ਨੇ ਨਾ ਛਾਂ ਦਿਆ, ਨਾ ਪਿਓ ਰਹਿਣਾ ਨਾ ਮਾਂ ਦਿਆ, ਇੱਥੋਂ ਹਰ ਸੇ ਨੇ ਤੁਰ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਦਿਆ।
ਫਾਈਨਲ ਮੈਚ ਹੋਣਾ ਹੈ। ਉਹ ਦੋਨੇ ਟੀਮਾਂ ਜਿਹੜੀਆਂ
ਬੇਨਤੀ ਹੈ, 57 ਕਿਲੋ ਭਾਰ ਦੀਆਂ ਫਾਈਨਲ ਦੀਆਂ ਟੀਮਾਂ ਆ ਜਾਣ ਖੇਡ ਦੇ ਮੈਦਾਨ ਵਿੱਚ। ਸਾਰੇ ਵੀਰਾਂ ਦਾ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਕਾਸੀ ਰੇਡ ਪਾ ਰਹੀ ਹੈ। ਲਓ ਕਲਾਲ ਵਾਲਾ ਪਿੰਡ ਹੈ। ਲਓ ਪਾਸੇ ਕੀਤਾ ਖਿਡਾਰਨ ਨੂੰ ਮੇਰਿਓ, ਪਰ ਇਹ ਫਾਉਲ ਹੈ। ਪੁਆਇੰਟ ਇਸ ਵੇਲੇ ਸੇਵਕ ਦਿਆਲਪੁਰਾ ਦਾ ਸਾਡਾ ਵੀਰ ਇਹ ਪੁਆਇੰਟ ਲੱਕੜ ਦੀ ਟੀਮ ਦਾ। ਜਗਰਾਜ ਕਾਜੀ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ। ਨਾਲ ਸੇਵਕ ਦਿਆਲਪੁਰਾ ਸੀਰਾ ਭੋਪਾਲ ਅਸ਼ੋਕ ਸ਼ਰਮਾ, ਸਾਡੇ ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਆਹ ਟੱਕਰ ਕਹਿੰਦੇ ਦੇਖਣ ਯੋਗ ਹੈ, ਪਰ ਸਾਹਮਣੇ ਖੁਸ਼ੀ ਰੇਡ ਪਾ ਰਹੀ ਹੈ। ਆਹ ਟੱਕਰ ਕਹਿੰਦੇ ਚੰਦਨ ਦੇ ਨਾਲ ਹੈ। ਚੰਦਨ ਵੀ ਪੁਰਾਣੀ ਖਿਡਾਰਨਾ ਮੇਰਿਓ, ਪਰ ਖੁਸ਼ੀ ਕਹਿੰਦੇ ਲੱਕੜਾਂ ਦੀ ਟੀਮ ਦੀ ਬਹੁਤ ਵਧੀਆ ਖਿਡਾਰਨਾ ਹੈ। ਲਓ ਸਾਹਮਣੇ ਕਹਿੰਦੇ ਮੈਚ ਖੇਡੇ ਜਾ ਰਹੇ ਹੈ, ਪੰਜਾਬ ਤੇ ਹਰਿਆਣਾ ਦੀ ਟੱਕਰ ਹੈ। ਨੌਜਵਾਨ ਖਿਡਾਰਨ ਕਹਿੰਦੇ ਰੇਡ ਪਾ ਰਹੀ ਹੈ ਮੈਦਾਨ ਦੇ ਪਈ ਹੋ ਰੇਡ ਤੇ। ਆਹ ਵੇਖਦੇ ਵੀ ਲੱਕੜਾਂ ਦੀ ਟੀਮ ਦੀ ਹੈ ਖਿਡਾਰਨ ਮੇਰਿਓ। ਲਓ ਸਾਹਮਣੇ ਆਪਾਂ ਵੇਖਾਂਗੇ ਵੀ ਪੁਆਇੰਟ ਵੇਲੇ ਲੱਕੜਾਂ ਦੀ ਟੀਮ ਦਾ ਅਰਸੂ ਗਿੱਲ।
ਲੱਕੜਾਂ ਦੀ ਟੀਮ ਦੇ ਲਈ ਨੰਬਰ ਦਾ ਵਾਧਾ ਹੋ ਗਿਆ ਹੈ। ਉਧਰ ਖੁਸ਼ੀ ਨੇ ਫੇਰ ਕਬੱਡੀ ਪਾ ਦਿੱਤੀ ਹੈ। ਉਧਰ ਵਾਲੀਬਾਲ ਦੀ ਟੀਮ ਦਾ ਸਨਮਾਨ ਹੋਵੇਗਾ। ਬਾਈ ਪ੍ਰਗਟ ਸਿੰਘ ਜੀ, ਮੈਂਬਰ ਵਾਰਡ ਨੰਬਰ 14, ਸਿੱਧੂ ਸਟੂਡੀਓ ਤੇ ਜਨਰਲ ਸਟੋਰ surtia, ਬਾਈ ਪ੍ਰਗਟ ਮੈਂਬਰ ਵੱਲੋਂ ਜਸਵੰਤ ਕਬੱਡੀ, ਜਸਵੰਤ ਵਾਲੀਬਾਲ ਖਿਡਾਰੀ ਬਾਈ ਗੁਰਦੀਪ ਪ੍ਰਧਾਨ, ਦਲਵੀਰ ਦੀਰੀ, ਜਸਵਿੰਦਰ ਸਿੰਘ ਅੰਤਰ, ਮਨਪ੍ਰੀਤ ਅਮਨੀ, ਪ੍ਰਗਟ ਵਪਾਰੀ ਕੁਲਦੀਪ ਸਿੰਘ ਜੰਟਾ, ਬਾਈ ਪਾਲਾ ਸਿੰਘ, ਯਾਦਵਿੰਦਰ ਮੱਟ ਤੇ ਜੱਸੂ ਸਾਡਾ ਵੀਰ, ਇਹ 11 ਦੇ 11 ਵਾਲੀਬਾਲ ਦੇ ਪਲੇਅਰ ਜਿਹੜੇ ਆ ਉਹ ਸਟੇਜ ਉੱਪਰ ਪਹੁੰਚ ਗਏ। ਬਾਈ Pargat Singh ji, member ward number 14, Sidhu studio and general store Surtia ਵੱਲੋਂ ਆਪਦੇ ਸਨਮਾਨ ਪ੍ਰਾਪਤ ਕਰ ਲੈਣ। ਲਓ ਰੇਡ ਪਾਉਣ ਦੇ ਲਈ ਖੁਸ਼ੀ ਬੰਨ੍ਹਦੀ ਹੋਈ ਤੇ ਸਾਡਾ ਰਾਜ ਬਾਈ ਗੱਲ ਕਰਦਾ ਹੋਇਆ।
ਲਓ ਖੁਸ਼ੀ ਕਹਿੰਦੇ ਵਾਧੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਜਸਨ ਨੂੰ ਹੱਥ ਲਾਇਆ, ਪੁਆਇੰਟ ਖੁਸ਼ੀ ਦਾ ਲੱਕੜਾਂ ਦੀ ਟੀਮ ਦਾ। ਕਿ ਸਿੱਕ ਵੇ ਸ਼ਿਕਾਇਤਾਂ ਨੇ ਦੱਬ ਲਿਆ ਪਿਆਰ ਨੂੰ, ਮਾਰ ਸੋਹਣੇ ਆਪਣੇ ਅੰਦਰ ਦੇ ਹੰਕਾਰ ਨੂੰ, ਛੱਡ ਦੁਨੀਆ ਦੇ ਝਗੜੇ ਝਮੇਲੇ, ਆ ਸੋਹਣਿਆ ਜੱਗ ਜਿਉਂਦੇ ਨੇ ਮੇਲੇ। ਲੈ ਵੀ ਮੰਗਿਆ, ਜੱਗ ਜਿਉਂਦੇ ਨੇ ਮੇਲੇ ਹੁੰਦੇ ਤੇ ਮਰਿਆਂ ਨੇ ਜੱਦ ਹੁੰਦੀਆਂ।
ਮਰਿਆਂ ਦੀਆਂ ਯਾਦਾਂ ਹੁੰਦੀਆਂ। ਬਾਈ ਨਫੇਹੇ ਵਾਲੇ ਮੁੰਡੇ, ਜਿਵੇਂ ਗਵਾਂਢ ਪਿੰਡਾਂ ਲੇਟ ਬਹੁਤ ਆਏ ਹੋ, ਨਫੇਹੇ ਦੀ ਟੀਮ ਨੂੰ ਮੇਰੀ ਬੇਨਤੀ ਹੈ, ਨਫੇਹਾ ਰੋੜੀ, ਇਹ ਸਾਰੀਆਂ ਟੀਮਾਂ ਜਿਹੜੀਆਂ ਆਪਦੇ ਆਪ ਨੂੰ ਐਂਟਰੀ ਕਰਾ ਦੇਣਾ ਤੇ ਮੈਚ ਆਪਾਂ ਹੁਣੇ ਪਾ ਦਿਆਂਗੇ। ਸਾਡੇ ਐਂਟਰੀ ਕਾਊਂਟਰ ਵਾਲੇ ਵੀਰਾਂ ਨੇ ਜੇ ਪ੍ਰਸ਼ਾਦਾ ਛਕ ਲਿਆ ਤਾਂ ਉਹ ਐਂਟਰੀ ਕਾਊਂਟਰ ਤੇ ਪਹੁੰਚ ਕੇ ਲਿਸਟ ਜਿਹੜੀ ਸਾਡੇ ਤੱਕ ਪਹੁੰਚਦੀ ਕਰ ਦਿੱਤੀ ਜਾਵੇ। 57 ਦਾ ਫਾਈਨਲ ਹੋਣਾ ਹੈ। ਡੇਰਾ surtia ਨੇ ਖੇਡਣਾ ਵੀਰੇ ਕੁਸਲਾਂ ਦੇ ਨਾਲ। ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। 16, 17 ਤੇ 18 ਫਰਵਰੀ ਨੂੰ ਗਵਾਂਢ ਪਿੰਡ ਕੁਸਲੇ ਵਿੱਚ ਕਹਿੰਦੇ ਕਬੱਡੀ ਦਾ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ ਹੈ, ਜਿੱਥੇ ਆਪ ਸਭ ਨੂੰ ਖੁੱਲੇ ਸੱਦੇ ਹੈ। ਕਬੱਡੀ ਓਪਨ 'ਚ 1,75,000 ਇਨਾਮ ਤੇ ਬੈਸਟਾਂ ਨੂੰ 51 51 ਹਜ਼ਾਰ ਦਿੱਤਾ ਜਾਵੇਗਾ। ਇਹ ਹੈ ਕਹਿੰਦੇ ਅਰਸ਼ੂ ਗਿੱਲ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਲੱਕੜ ਵਾਲੀ ਪਿੰਡ ਇਸ ਨੌਜਵਾਨ ਖਿਡਾਰਨ ਦਾ ਜਿਹੜੇ ਸਰਸੇ ਦਾ ਮਾਣ ਤੇ ਨੰਬਰ ਇਸ ਸਮੇਂ ਜਾਫੀਆਂ ਦਾ। ਅਗਲੀ ਰੇਡ ਖੁਸ਼ੀ ਨੇ ਫੇਰ ਪਾ ਦਿੱਤੀ ਹੈ। ਆਓ ਸਾਹਮਣੇ ਕਹਿੰਦੇ ਕਿ ਜਿਹੜਾ ਕਿੱਟ ਉੱਪਰ ਗੁਰੂ ਕਾ ਖਾਲਸਾ ਨਿਸ਼ਾਨ ਖੰਡਾ ਛਪਿਆ ਹੋਇਆ ਹੈ ਕਿ ਪੰਥ ਤੇਰੇ ਦੀਆਂ ਗੂੰਜਾਂ ਜੁਗਾਂ ਜੁਗਾਂ ਤੱਕ ਪੈਂਦੀਆਂ ਰਹਿਣਗੀਆਂ, ਕੌਣ ਕਰੂਗਾ ਰੀਸਾਂ ਕਲਗੀ ਧਰ ਦਸ਼ਮੇਸ਼ ਦੀਆਂ।
ਮੇਰੇ ਬੇਨਤੀ ਹੈ, 57 ਕਿਲੋ ਭਾਰ ਦੀ ਟੀਮਾਂ ਫਾਈਨਲ ਵਾਲੀਆਂ ਆ ਜਾਣ। 57 ਕਿਲੋ ਭਾਰ ਦੀਆਂ ਫਾਈਨਲ ਦੀਆਂ ਦੋਨੋਂ ਟੀਮਾਂ। ਸਮੁੱਚੇ ਕਲੱਬ ਦਾ ਬਹੁਤ ਬਹੁਤ ਧੰਨਵਾਦ, ਸਾਡੀ ਸੰਗਤ ਦਾ, ਜਿਹੜੇ ਵੀਰ ਹਰ ਸਾਲ ਵੱਡਾ ਮੇਲਾ ਕਰਵਾਉਂਦੇ ਆ। ਮੇਰੇ ਬੇਨਤੀ ਹੈ, 57 ਕਿਲੋ ਭਾਰ ਦੀਆਂ ਮੰਗੇ ਵੀਰ ਟੀਮਾਂ ਨੂੰ ਦਿਓ ਸੱਦੇ।
ਫਾਈਨਲ ਦੀਆਂ ਟੀਮਾਂ। ਹਾਂਜੀ, ਲੜਕੀਆਂ ਦਾ ਜੋ ਮੁਕਾਬਲੇ ਹੋਏ ਆ, ਸਾਡੇ ਕੋਲੇ 4 ਟੀਮਾਂ ਐਂਟਰ ਹੋਈਆਂ ਸੀ। ਇਹਨਾਂ ਕੋਲੋਂ ਲੱਕੜਾਂ ਵਾਲੀ USA ਦੀ ਟੀਮ ਫਸਟ ਰਹੀ ਹੈ ਤੇ ਕੋਟਸ਼ਮੀਰ ਸੈਕੰਡ ਰਹੀ ਹੈ। ਦੋਨੋਂ ਟੀਮਾਂ ਨੂੰ ਮੁਬਾਰਕਬਾਦ ਹੈ। ਸਾਡੇ ਬਾਈ ਰਾਮ ਗੋਪਾਲ ਜੀ ਉਪ ਪ੍ਰਧਾਨ, ਇਕਬਾਲ ਬਾਈ ਗੇਟ ਤੇ ਜਾਣ ਦੀ ਟਰਾਫੀਆਂ ਆਈਆਂ, ਮੇਨ ਗੇਟ ਤੇ ਚਲੇ ਜਾਣ। ਸਾਡੇ ਬੇਨਤੀ ਹੈ ਭਰਾਵਾਂ ਨੂੰ, ਸਾਡੀ ਕਮੇਟੀ ਨਾਲ ਸੰਪਰਕ ਕਰ ਲੈਣਾ। ਤੇ ਨਾਲ 57 ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਬਾਈ, ਜਲਦੀ ਛਿੜਕ ਦਿਓ ਪਾਣੀ ਸਾਰਾ ਗਰਾਊਂਡ। ਲੱਕੜਵਾਲੀ USA first ਹੈ, ਕੋਟਸ਼ਮੀਰ ਸੈਕੰਡ ਹੈ। ਇੱਕ ਬੇਨਤੀ ਹੈ ਵੀ ਜਿਹੜੇ ਵੀਰਾਂ ਨੇ 1100 ਤੋਂ ਵੱਧ ਮਾਇਆ ਸਾਡੇ ਕਲੱਬ ਨੂੰ ਦਿੱਤੀ ਹੈ, ਉਹ ਵੀਰ ਆਪੋ ਆਪਣੇ ਸਨਮਾਨ।